ਤੁਸੀਂ ਦੇਖ ਰਹੇ ਹੋ ਕਿ ਅ, ਕਈ ਲੋਕਾਂ ਦਾ ਹਾਲਾਤ ਇੱਦਾਂ ਦੇ ਹੈ ਕਿ ਗਊ ਮਾਤਾ ਜਿਹੜੀ ਹੈ, ਉਹਨੂੰ ਦੁੱਧ ਤਾਂ ਪੀ ਲੈਂਦੇ ਹੈ, ਲੇਕਿਨ ਜਦੋਂ ਬਾਅਦ 'ਚੋਂ ਛੱਡ ਦਿੰਦੇ ਹੈ। ਉਹ ਦੇਖਦੇ ਹੋ ਤੁਸੀਂ, ਸੜਕਾਂ ਦੇ ਵਿੱਚ ਬਹੁਤ ਬੁਰਾ ਹਾਲ ਹੈ।
ਦੇਖੋ ਜੀ, ਕੋਈ ਵੀ ਆਪਣੇ ਮਾਂ-ਬਾਪ ਨੂੰ ਛੱਡ ਨਹੀਂ ਸਕਦਾ, ਠੀਕ ਹੈ ਜੀ। ਗਊ ਸਾਡੀ ਮਾਂ ਵਾ, ਪਰ ਮੈਂ ਗੱਲ ਕਹਿਣਾ ਚਾਹੁੰਦਾ ਵੀ ਅ, ਸਰਕਾਰ ਵੀ ਕਿਤੇ ਨਾ ਕਿਤੇ ਨਾਕਾਮੀਆਂ ਨਜ਼ਰ ਆ ਰਹੀਆਂ ਕਿ ਜਿੱਥੇ ਗਊ ਟੈਕਸ ਲੈਂਦੇ ਆ, ਉਹਨਾਂ ਨੂੰ ਗਊ ਦਾ ਗਊਸ਼ਾਲੇ ਬਹੁਤ ਵੱਡਾ ਬਣਾ ਕੇ ਉੱਥੇ ਗਊਆਂ ਨੂੰ ਸੇਫ ਰੱਖਣਾ ਚਾਹੀਦਾ, ਤਾਂ ਕਿ ਆਹ ਜਿਹੜੀ ਆਵਾਰਾ ਗਾਈ ਗਾਈ ਗ- ਪਸ਼ੂ ਹੋਣ ਜਾਂ ਗਾਈਆਂ ਹੋਣ, ਉਹ ਨਾ ਜਾ ਸਕਣ ਤੇ ਇਹ ਦੁੱਧ ਤੱਕ ਦੁੱਧ ਤੱਕ ਦੁੱਧ ਤੱਕ ਮਤਲਬ ਨਾ ਰੱਖਣ, ਕਿਉਂਕਿ ਹਿੰਦੂ ਧਰਮ ਅ- ਅੱਛਾ ਕਰਮ, ਜੇ ਅੱਛਾ ਕਰਮ ਨਹੀਂ ਅਸੀਂ ਕਰ ਸਕਦੇ ਤਾਂ ਸਾਡੇ ਇੱਥੇ ਆਉਣ ਦਾ ਫਾਇਦਾ ਨਹੀਂ। ਮਰਨਾ ਸਾਰਿਆਂ ਨੇ ਆ, ਮਰਨਾ ਸਾਰਿਆਂ ਨੇ। ਅੱਜ ਮੇਰੀ ਵਾਰੀ, ਕੱਲ੍ਹ ਉਹਦੀ, ਕੱਲ੍ਹ ਕੱਲ੍ਹ ਦੀ, ਸਾਰਿਆਂ ਦੀ ਵਾਰੀ ਆਉਣੀ ਹੈ। ਇਹ ਵਾਰੀ ਜਿਹੜੇ ਜਿੱਦਾਂ ਕਿ ਰੱਬ, ਜਿੱਦਾਂ ਕਿ ਕਨੈਕਟਰ ਡਰਾਈਵਰ, ਡਰਾਈਵਰ ਬੱਸ ਚਲਾਉਂਦਾ, ਕਨੈਕਟਰ ਟਿਕਟਾਂ ਲੈ ਕੇ ਆਉਂਦਾ, ਹਾਂ ਵੀ ਤੇਰੀ ਟਿਕਟ, ਤੇਰੀ ਟਿਕਟ, ਹਰ ਕਿਸੇ ਟਿਕਟ। ਪਰ ਜੋ ਤੁਸੀਂ ਇੱਥੇ ਚੰਗਾ ਕੰਮ ਕਰਕੇ ਜਾਓਗੇ, ਤੁਹਾਡੀ ਸੋਚ ਚੰਗੀ ਹੋਊਗੀ, ਤੁਹਾਡੀ ਸੋਚ ਨੂੰ ਸਲਾਮ ਰੱਬ ਵੀ ਕਰੇਗਾ। ਔਰ ਜੇ ਤੁਸੀਂ ਗਊ ਟੈਕਸ ਜਿਹੜੇ ਦਿੰਦੇ ਹੋ ਤੇ ਗਊਸ਼ਾਲਾ ਵੱਡੇ ਵੱਡੇ ਬਣਾ ਕੇ ਗਊਆਂ ਦੀ ਰੱਖਿਆ ਕਰੋ। ਤੇ ਮੈਂ ਇਸ ਟੀਮ ਦੇ ਨਾਲ ਆ, ਪਠਾਨਕੋਟ ਟੀਮ ਦੇ ਨਾਲ, ਗਊ ਰਕਸ਼ਾ ਦਲ ਟੀਮ ਦੇ ਨਾਲ ਮੈਂ ਬਿਲਕੁਲ ਨਾਲ ਆ, ਤਨੋਂ ਮਨੋਂ ਧਨੋਂ। ਜਦੋਂ ਮਰਜ਼ੀ ਇਹ ਮੈਨੂੰ ਫੋਨ ਕਰਨ ਤੇ ਮੈਂ ਹਾਜ਼ਰ ਹਾਂ ਜੀ। ਬਹੁਤ ਵਧੀਆ ਕੰਮ ਕਰ ਰਿਹਾ, ਬਹੁਤ ਵਧੀਆ ਉਪਰਾਲਾ ਜੀ। ਤੇ ਸਾਰੇ ਹਿੰਦੁਸਤਾਨ, ਸਾਰੇ ਭਾਰਤ ਦੇਸ਼ ਨੂੰ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਦਾ ਸਾਥ ਦਿੱਤਾ ਜਾਏ ਔਰ ਇਹ ਜਿਹੜਾ ਗਊ ਟੈਕਸ ਆਉਂਦਾ ਵਾ, ਇਹਨਾਂ ਨੂੰ ਗਊ ਸ਼ਾਲੇ ਵੱਡਾ ਵੱਡਾ ਬਣਾਉਣ ਦਾ ਆਗਿਆ ਦਿੱਤੀ ਜਾਵੇ। ਬੜੀ ਮਿਹਰਬਾਨੀ, ਸਾਰੀ ਸਰਕਾਰ ਤੋਂ ਮੈਂ ਅਪੀਲ ਚਾਹੁੰਦਾ ਜੀ।
ਸ਼੍ਰੀ ਰਾਮ, ਜੈ ਗਊ ਮਾਤਾ ਜੀ। ਅੱਜ ਅਸੀਂ ਨੀਟੂ ਸ਼ਟਰਾਂ ਵਾਲੇ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋਣੇ ਹੋ, ਉਹਨਾਂ ਨੂੰ ਅਸੀਂ ਅਪ- ਇੱਕ ਫੋਨ ਕੀਤਾ ਸੀ ਭਾਈ ਪਠਾਨਕੋਟ ਤੋਂ। ਇਹ ਭਾਜੀ ਸਾਡੇ ਕੋਲ ਆਏ ਨੇ, ਆਪਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਭਾਜੀ ਭਾਜੀ ਸਾਡੇ ਨਾਲ ਅੱਜ ਗਊ ਰਕਸ਼ਾ ਦਾ ਟੀਮ ਨਾਲ ਜੁੜੇ ਨੇ ਤੇ ਮੈਂ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਦਾਂ ਭਾਜੀ ਉਹਨਾਂ ਨੇ ਕਿਹਾ ਕਿ ਗਊ ਮਾਤਾ ਸੜਕਾਂ ਤੇ ਘੁੰਮਦੇ ਆ, ਤੇ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣ, ਗਊਸ਼ਾਲਾ 'ਚ ਲੈ ਕੇ ਜਾਣ। ਤੇ ਪਠਾਨਕੋਟ ਦੀ ਟੀਮ ਚੌਵੀ ਘੰਟੇ ਐਕਟਿਵ ਹੈ। ਮੇਰੇ ਭਰਾ ਸਾਰੇ ਮੇਰੇ ਨਾਲ ਚੌਵੀ ਘੰਟੇ ਖੜ੍ਹੇ ਨੇ, ਨਰੇਸ਼ ਜੀ, ਭੋਲਾ ਚਾਚਾ ਜੀ, ਸੰਨੀ ਸਿੰਘ ਜੀ, ਮੋਨੂ ਜੀ, ਅਜੇ ਭਗਤ ਜੀ, ਸੁੰਦਰ ਜੀ, ਸਾਰੀ ਟੀਮ ਸਾਡੀ ਤਿਆਰ ਹੈਗੀ ਹੈ। ਜਦੋਂ ਵੀ ਸਾਨੂੰ ਕੋਈ ਫੋਨ ਆਉਂਦਾ, ਆਪਾਂ ਗਊ ਮਾਤਾ ਦਾ ਟ੍ਰੀਟਮੈਂਟ ਕਰਦੇ ਹਾਂ। ਪਰ ਸਾਡਾ ਅਜੇ ਤੱਕ ਕਿਸੇ ਨੇ ਸਾਥ ਨਹੀਂ ਦਿੱਤਾ। ਕੱਲ੍ਹ ਪਰਸੋਂ ਸਾਨੂੰ ਕਿਸੇ ਭਰਾ ਨੇ, ਜਿਹੜਾ ਕਿ ਭਦਰੋਏ ਰਹਿੰਦੇ ਨੇ, ਰਜੀਵ ਵਸ਼ਿਸ਼ਟ ਜੀ, ਹਿੰਦੂ ਪ੍ਰੀਸ਼ਦ ਦੇ ਅਧਿਅਕਸ਼ ਨੇ, ਉਹਨਾਂ ਨੇ ਸਾਨੂੰ ਪੰਜ ਹਜ਼ਾਰ ਦੀਆਂ ਦਵਾਈਆਂ ਮੁਹੱਈਆ ਕਰਾਈਆਂ ਸੀ। ਅਸੀਂ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ, ਹਰ ਹਰ।